ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਟੌਪ ਐਂਡ ਬਾਟਮ ਦੀਆਂ ਫਸਟ ਕਲੈਕਸ਼ਨਾਂ ਬਹੁਤ ਪਿਆਰੀਆਂ ਤੇ ਸੋਹਣੀਆਂ ਆਈਆਂ ਨੇ, ਰੰਗ ਬਹੁਤ ਪਿਆਰੇ ਨੇ। ਇਹ ਜਿਹੜੇ ਸਾਰੇ ਸੂਟ ਨੇ, ਇਹ ਸਾਰੇ ਹੀ ਅਵੇਲੇਬਲ ਨੇ ਤੇ ਲਗਭਗ ਚਾਲੀ ਕਲਰਸ ਦੇ ਵਿੱਚ ਸੂਟ ਆਉਣਗੇ। ਸਾਰੇ ਰੰਗ, ਡਿਜ਼ਾਈਨ, ਪੈਟਰਨ ਜਿਹੜੇ ਨੇ ਅਵੇਲੇਬਲ ਨੇ। ਮਸਲੀਨ ਕਾਟਨ ਦਾ ਤੁਹਾਨੂੰ ਇਹ ਕਲੈਕਸ਼ਨ ਮਿਲੇਗੀ, ਓਰੀਜਨਲ ਮਸਲੀਨ ਕਾਟਨ ਹੈ, ਆਰਬੀ ਡਿਜੀਟਲ ਬ੍ਰਾਂਡ ਦੀ ਕਲੈਕਸ਼ਨ ਹੈ। ਸ਼ਰਟ ਤੁਹਾਨੂੰ ਢਾਈ ਮੀਟਰ ਦੀ ਵਿਡਥ ਦੇ ਨਾਲ ਡਿਜੀਟਲ ਪ੍ਰਿੰਟ ਦੇ ਨਾਲ ਮਿਲੇਗੀ ਤੇ ਬਾਟਮ ਤੁਹਾਨੂੰ ਢਾਈ ਮੀਟਰ ਦਾ ਵੀ ਪ੍ਰਿੰਟਡ ਮਿਲੇਗਾ। ਦੋਨੋਂ ਚੀਜ਼ਾਂ ਪ੍ਰਿੰਟਡ ਨੇ। ਅਗਰ ਤੁਸੀਂ ਸਿੰਗਲ ਸੂਟ ਬਾਈ ਕਰਦੇ ਹੋ ਤਾਂ ਤੁਹਾਨੂੰ ਪੰਜ ਸੌ ਵੀਹ ਰੁਪਏ ਦੇ ਵਿੱਚ ਮਿਲੇਗਾ ਤੇ ਜੇਕਰ ਤੁਸੀਂ ਦੋ ਸੂਟ ਬਾਈ ਕਰਦੇ ਹੋ ਤਾਂ ਨੌ ਸੌ ਸੱਠ, ਤੇ ਇਹਦੇ ਅਕੋਰਡਿੰਗਲੀ ਅਗਰ ਤੁਸੀਂ ਪੰਜ ਸੂਟ ਬਾਈ ਕਰਦੇ ਹੋ ਤਾਂ ਤੁਹਾਨੂੰ ਚੌਵੀ ਸੌ ਦੇ ਵਿੱਚ ਮਿਲਣਗੇ ਤੇ ਜੇਕਰ ਤੁਸੀਂ ਦਸ ਸੂਟ ਬਾਈ ਕਰਦੇ ਹੋ ਤੁਹਾਨੂੰ ਛਿਆਲੀ ਸੌ ਰੁਪਏ ਦੇ ਵਿੱਚ ਮਿਲਣਗੇ। ਸ਼ਿਪਿੰਗ ਜਿਹੜੀ ਹੈ ਇਹ ਆਲ ਓਵਰ ਇੰਡੀਆ ਫ੍ਰੀ ਹੈ। ਟੌਪ ਐਂਡ ਬਾਟਮ ਦੀਆਂ ਕਲੈਕਸ਼ਨ ਆਈਆਂ ਨੇ, ਰੰਗ ਬਹੁਤ ਸੋਹਣੇ ਨੇ, ਪਿਆਰੇ ਨੇ, ਡਿਜ਼ਾਈਨ ਬੜੇ ਪਿਆਰੇ ਨੇ। ਸਿੰਗਲ ਸੂਟ ਬਾਈ ਕਰਨਾ ਹੈ ਤਾਂ ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਿਆਂ ਦੇ ਵਿੱਚ। ਇਹਦੇ ਵਿੱਚ ਲਗਭਗ ਚਾਲੀ ਕਲਰ ਆਏ ਨੇ ਤੇ ਸਾਰੇ ਹੀ ਡਿਜ਼ਾਈਨ ਜਿਹੜੇ ਨੇ ਅਵੇਲੇਬਲ ਨੇ। ਸ਼ਰਟ ਵੀ ਤੁਹਾਨੂੰ ਪ੍ਰਿੰਟਡ ਮਿਲੇਗੀ ਤੇ ਬਾਟਮ ਵੀ। ਮਸਲੀਨ ਕਾਟਨ ਦਾ ਫੈਬਰਿਕ ਹੈ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਤੁਹਾਨੂੰ ਜਿਹੜਾ ਇਹਨਾਂ ਸੂਟਾਂ ਦੇ ਵਿੱਚ ਮਿਲ ਜਾਏਗਾ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਟੌਪ ਐਂਡ ਬਾਟਮ ਦੀ ਗਰਮੀਆਂ ਲਈ ਸਪੈਸ਼ਲ ਬਹੁਤ ਹੀ ਪਿਆਰੇ ਪਿਆਰੇ ਰੰਗਾਂ ਦੇ ਵਿੱਚ ਪ੍ਰਿੰਟਡ ਡਿਜ਼ਾਈਨ ਆਏ ਨੇ ਤੇ ਡਿਜ਼ਾਈਨ ਸਾਰੇ ਅਵੇਲੇਬਲ ਨੇ, ਰੰਗ ਸਾਰੇ ਅਵੇਲੇਬਲ ਨੇ। ਚਾਲੀ ਰੰਗਾਂ ਵਿੱਚ ਇਹ ਵਾਲੀ ਕਲੈਕਸ਼ਨ ਆਈ। ਚਾਰ ਰੰਗਾਂ ਦੇ ਵਿੱਚ ਪਿਓਰ ਔਰਗੈਂਜ਼ਾ ਦਾ ਸੂਟ ਆਇਆ। ਦੁਪੱਟਾ ਤੁਹਾਨੂੰ ਨਾਲ ਪਿਓਰ ਦਾ ਮਿਲ ਜੇਗਾ। ਸਤਾਈ ਸੌ ਪੰਜਾਹ ਰੁਪਏ ਦਾ ਰੇਟ ਹੈ। ਚਾਰ ਰੰਗ ਇਹਦੇ ਵਿੱਚ ਨੇ। ਇਹ ਵਾਲੇ ਜਿਹੜੇ ਸੂਟ ਆਏ ਨੇ, ਇਹ ਤੁਹਾਨੂੰ ਪਿਓਰ ਕੈਮਰਿਕ ਕਾਟਨ ਦੇ ਸੂਟ ਮਿਲ ਜਾਣਗੇ। ਕੈਮਰਿਕ ਕਾਟਨ ਦੀ ਸ਼ਰਟ ਹੈ, ਕੈਮਰਿਕ ਕਾਟਨ ਦਾ ਬਾਟਮ ਹੈ ਤੇ ਕੈਮਰਿਕ ਕਾਟਨ ਦਾ ਹੀ ਦੁਪੱਟਾ ਹੈ। ਬਹੁਤ ਪਿਆਰੇ ਨੇ। ਢਾਈ ਮੀਟਰ ਦੀ ਸ਼ਰਟ ਦਾ ਫੈਬਰਿਕ ਹੈ, ਢਾਈ ਮੀਟਰ ਦਾ ਬਾਟਮ ਹੈ ਤੇ ਢਾਈ ਮੀਟਰ ਦੇ ਨੇੜੇ ਤੇੜੇ ਦਾ ਹੀ ਇਹਦਾ ਜਿਹੜਾ ਦੁਪੱਟੇ ਦਾ ਫੈਬਰਿਕ ਆਏਗਾ। ਸੱਤ ਸੌ ਰੁਪਏ ਦਾ ਰੇਟ ਹੈ। ਸਿੰਗਲ ਸੂਟ ਦਾ ਰੇਟ ਸੱਤ ਸੌ ਰੁਪਏ ਆ। ਬਾਟਮ ਕੁਛ ਨਾਲ ਪਲੇਨ ਆਏਗੀ, ਕੁਛ ਨਾਲ ਜਿਹੜੀ ਆ ਪ੍ਰਿੰਟਡ ਆਏਗੀ। ਇਹਨਾਂ ਵਿੱਚ ਰੰਗ ਜਿਹੜੇ ਨੇ, ਡਿਜ਼ਾਈਨ ਦੇ ਪੈਟਰਨ ਸਾਰੇ ਟੋਟਲ ਮਿਲਾ ਕੇ ਪੰਜਾਹ ਤੋਂ ਸੱਠ ਦੇ ਵਿੱਚ ਨੇ ਤੇ ਸਾਰੇ ਸੂਟ ਅਵੇਲੇਬਲ ਨੇ। ਗਲੇ 'ਤੇ ਕੁਛ ਤੇ ਵਰਕ ਹੋਇਆ, ਕੁਛ ਦੇ ਉੱਪਰ ਫਲਾਵਰਸ ਲੱਗੇ ਹੋਏ ਨੇ। ਡਿਜ਼ਾਈਨ ਸਾਰਿਆਂ ਦੇ ਉੱਪਰ ਜਿਹੜਾ ਗਲੇ ਦੇ ਉੱਪਰ ਮੋਸਟਲੀ ਹੈਗੀ ਹੈ ਕਢਾਈ ਨਾਲ ਰਿਲੇਟਡ ਵਰਕ ਹੋਇਆ। ਬਾਟਮ ਸਾਰ ਮੋਸਟਲੀ ਜਿਹੜੇ ਸੂਟ ਨੇ, ਬਾਟਮ ਇਹਨਾਂ ਦਾ ਪ੍ਰਿੰਟਡ ਆਏਗਾ ਤੇ ਦੁਪੱਟੇ ਜਿਹੜੇ ਨੇ ਉਹ ਸਾਰਿਆਂ ਦੇ ਹੀ ਪ੍ਰਿੰਟਡ ਨੇ। ਸੂਟ ਇਹ ਰੰਗ ਸਾਰੇ ਅਵੇਲੇਬਲ ਨੇ। ਤੁਸੀਂ ਇਹਨਾਂ ਦੇ ਬਾਰੇ ਵਿੱਚ ਹੋਰ ਅੱਗੇ ਕੁਝ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਜਿਹੜਾ ਮੈਂ ਆਪਣਾ six two three nine two four five seven five 'ਚ ਦਿੱਤਾ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਇਹਨਾਂ ਵਿੱਚ ਹੋਰ ਵੀ ਰੰਗ ਜਿਹੜੇ ਨੇ ਉਹ ਕਾਫੀ ਅਵੇਲੇਬਲ ਨੇ।
ਵਿਸਕੋਸ ਔਰਗੈਂਜ਼ਾ ਦੇ ਵਿੱਚ ਢਾਈ ਮੀਟਰ ਦੀ ਸ਼ਰਟ ਨਾਲ ਫੈਂਸੀ ਥ੍ਰੈਡ ਵਰਕ ਤੇ ਹੈਂਡ ਵਰਕ ਹੋਇਆ ਹੈ। ਰੇਟ ਇਹਦਾ ਸਿਰਫ ਤੇ ਸਿਰਫ ਚੌਦਾਂ ਸੌ ਪੰਜਾਹ ਰੁਪਏ ਹੈ। ਰੰਗ ਇਹਦੇ ਵਿੱਚ ਪੰਜ ਨੇ ਤੇ ਮੈਂ ਇੱਥੇ ਸਾਰੇ ਕਲਰ ਜਿਹੜੇ ਨੇ ਐਡ ਕਰ ਦਿੱਤੇ ਨੇ। ਸੱਤ ਸੌ ਨੱਬੇ ਰੁਪਿਆਂ ਦੇ ਵਿੱਚ ਪੰਜ ਮੀਟਰ ਦਾ ਆਲ ਓਵਰ ਮਸਲੀਨ ਕਾਟਨ ਦਾ ਫੈਂਸੀ ਥ੍ਰੈਡ ਵਰਕ ਦੇ ਨਾਲ ਸੂਟ ਆਏਗਾ। ਢਾਈ ਮੀਟਰ ਦਾ ਪਿਓਰ ਸ਼ਿਫੋਨ ਦਾ ਫੈਂਸੀ ਬਹੁਤ ਹੀ ਪਿਆਰਾ ਐਮਬ੍ਰੋਇਡਰਡ ਵਾਲਾ ਜਿਹੜਾ ਕਿ ਦੁਪੱਟਾ ਆਏਗਾ, ਸਿਰਫ ਤੇ ਸਿਰਫ ਸੱਤ ਸੌ ਨੱਬੇ ਰੁਪਿਆਂ ਦੇ ਵਿੱਚ। ਬਾਈ ਵਨ ਗੈਟ ਵਨ ਵਾਲੀ ਆਫਰ ਆਈ ਹੈ। ਕੈਮਰਿਕ ਕਾਟਨ ਵਿੱਚ ਪੰਜ ਮੀਟਰ ਦਾ ਪ੍ਰਿੰਟਡ ਸੂਟ ਹੈ। ਦੋ ਸੂਟ ਤੁਹਾਨੂੰ ਮਿਲ ਜਾਣਗੇ ਨੌ ਸੌ ਰੁਪਏ ਦੇ ਵਿੱਚ, ਇੱਕ ਸੂਟ ਤੁਹਾਨੂੰ ਜਿਹੜਾ ਕਿ ਸਾਢੇ ਚਾਰ ਸੌ ਦਾ ਪਏਗਾ। ਪਰ ਇਹਨਾਂ ਵਿੱਚ ਇਹ ਕਿ ਤੁਸੀਂ ਦੋ ਸੂਟ ਲਓਗੇ ਤਾਂ ਹੀ ਤੁਹਾਨੂੰ ਨੌ ਸੌ ਰੁਪਏ ਦੇ ਵਿੱਚ ਮਿਲਣਗੇ। ਜੇਕਰ ਤੁਸੀਂ ਇੱਕ ਸੂਟ ਬਾਈ ਕਰਦੇ ਹੋ ਤਾਂ ਉਹ ਤੁਹਾਨੂੰ ਜਿਹੜਾ ਕੋਸਟਲੀ ਪਏਗਾ। ਪੰਜ ਮੀਟਰ ਦੇ ਇੱਕ ਸੂਟ ਜਿਹੜਾ ਤੁਹਾਨੂੰ ਇਹ ਕਿ ਤੁਸੀਂ ਬਾਈ ਕਰੋਗੇ ਤਾਂ ਕੋਸਟਲੀ ਲਗਭਗ ਛੇ ਸੌ ਰੁਪਏ ਦਾ ਪਏਗਾ, ਅਤੇ ਜੇਕਰ ਤੁਸੀਂ ਦੋ ਸੂਟ ਬਾਈ ਕਰਦੇ ਹੋ ਤਾਂ ਤੁਹਾਨੂੰ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ ਦੋ ਸੂਟ ਮਿਲ ਜਾਣਗੇ। ਟੋਟਲ ਦਸ ਮੀਟਰ ਕੱਪੜਾ ਤੁਹਾਨੂੰ ਨੌ ਸੌ ਰੁਪਏ ਦੇ ਵਿੱਚ ਮਿਲ ਜਾਏਗਾ। ਰੰਗ ਇਹਦੇ ਵਿੱਚ ਜਿੰਨੇ ਹੈਗੇ ਨੇ ਉਹ ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਚਾਰ ਰੰਗਾਂ ਦੇ ਵਿੱਚ ਡਿਜ਼ਾਈਨਰ ਤੇਈ ਸੌ ਰੁਪਏ ਦੇ ਵਿੱਚ ਪਿਓਰ ਸ਼ਿਮਰ ਦੇ ਹੈਂਡ ਵਰਕ ਵਾਲਾ ਸੂਟ ਆਇਆ। ਬਾਜੂ ਤੇ ਵਰਕ ਆਏਗਾ, ਬਾਟਮ ਨੈਚੁਰਲ ਕਰੇਪ ਦਾ। ਇਹ ਵਾਲੇ ਜਿਹੜੇ ਸੂਟ ਨੇ ਚੌਦਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਜਾਮ ਕਾਟਨ ਦੀ ਸ਼ਰਟ ਹੈ, ਪੰਜ ਮੀਟਰ ਦਾ ਸੂਟ ਆਏਗਾ ਆਲ ਓਵਰ, ਦੁਪੱਟਾ ਬਹੁਤ ਪਿਆਰਾ ਹੈ। ਦੁਪੱਟਾ ਜਿਹੜਾ ਇਹਨਾਂ ਨਾਲ ਆਏਗਾ ਉਹ ਹਾਫ ਪਿਓਰ ਦਾ ਆਏਗਾ। ਬਾਕੀ ਇਹਦੇ ਵਿੱਚ ਜਿੰਨੇ ਵੀ ਰੰਗ ਤੇ ਡਿਜ਼ਾਈਨ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਜਿਹੜੀਆਂ ਇਸ ਵੇਲੇ ਤੁਹਾਡੀ ਸਕਰੀਨ 'ਤੇ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਕਾਟਨ ਦੀਆਂ ਕਲੈਕਸ਼ਨਾਂ ਨੇ। ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਕਾਟਨ ਦਾ ਹੀ ਤੁਹਾਨੂੰ ਨਾਲ ਦੁਪੱਟਾ ਮਿਲ ਜੇਗਾ। ਇਹ ਵਾਲੀਆਂ ਕਲੈਕਸ਼ਨਾਂ ਹਮੇਸ਼ਾ ਟ੍ਰੈਂਡ ਵਿੱਚ ਰਹਿੰਦੀਆਂ ਨੇ। ਇਹਨਾਂ ਵਿੱਚ pure cotton soft pure soft cotton ਦੀ ਜਿਹੜੇ ਕਿ ਫੈਬਰਿਕ ਤੁਹਾਨੂੰ ਮਿਲ ਜਾਂਦਾ ਹੈ। ਇਹਦੇ ਵਿੱਚ ਬਾਟਮ ਮੋਸਟਲੀ ਸੂਟਾਂ ਨਾਲ ਪ੍ਰਿੰਟਡ ਆਏਗਾ, ਕੁਛ ਨਾਲ ਪਲੇਨ ਹੈਗਾ ਏ। ਇਹਦੇ ਗਲੇ ਤੇ ਵੀ ਕਢਾਈ ਹੋਈ ਹੈ, ਕੱਟ ਵਰਕ ਹੋਇਆ, ਐਮਬ੍ਰੋਇਡਰੀ ਹੋਈ ਹੈ। ਇਹਦਾ ਰੇਟ ਸਿਰਫ ਤੇ ਸਿਰਫ ਚਾਰ ਸੌ ਅੱਸੀ ਰੁਪਏ ਆ ਤੇ ਫ੍ਰੀ ਸ਼ਿਪਿੰਗ ਚਾਰਜਸ ਹੈ। ਅੱਜ ਦੀ ਵੀਡੀਓ ਵਿੱਚ ਵੀ ਜਿੰਨੇ ਵੀ ਸੂਟ ਮੈਂ ਐਡ ਕੀਤੇ ਨੇ, ਉਹਨਾਂ ਸਾਰਿਆਂ ਦੇ ਜਿਹੜੇ ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ। ਤੁਸੀਂ ਅਗਰ ਬਾਈ ਕਰਨਾ ਚਾਹੁੰਦੇ ਹੋ ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਛ ਜਾਣਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਹੋਇਆ। ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੀਆਂ, ਉਹਨਾਂ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਏ। ਜੇਕਰ ਵੀਡੀਓ ਪਸੰਦ ਆਏ, ਅੱਜ ਦੀ ਸੂਟ ਪਸੰਦ ਆਉਣ, ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਕਿ ਹੋਰ ਵੀ ਲੋਕਾਂ ਤੱਕ ਜਿਹੜੀਆਂ ਇੰਨੇ ਟਰੈਂਡੀ ਨਵੇਂ ਨਵੇਂ ਸੂਟਾਂ ਦੀਆਂ ਡਿਜ਼ਾਈਨ ਨੇ ਪਹੁੰਚ ਜਾਣ। ਜੇਕਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਡੇਲੀ 'ਤੇ ਜੋ ਵੀ ਅਪਡੇਟਸ ਆਉਂਦੀਆਂ ਨੇ ਸਟੇਟਸ 'ਤੇ ਤੁਹਾਨੂੰ ਸ਼ੋਅ ਹੋ ਜਾਇਆ ਕਰਨਗੀਆਂ।
ਤੇ ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਡੇਲੀ ਦੀਆਂ ਅਪਡੇਟਸ ਆਉਂਦੀਆਂ ਨੇ ਸੂਟਾਂ ਦੀਆਂ, ਟਰੈਂਡ ਹਰ ਤਰ੍ਹਾਂ ਦੀਆਂ ਅਪਡੇਟਸ ਆਉਂਦੀਆਂ ਨੇ। ਇੱਥੇ ਵੀਡੀਓ ਦੇ ਵਿੱਚ ਮੈਂ ਕਿਸੇ ਵੇਲੇ ਦੋ ਤਿੰਨ ਕਲੈਕਸ਼ਨਾਂ ਹੀ ਐਡ ਕਰ ਪਾਉਂਦੀ ਹਾਂ, ਕਿਉਂਕਿ ਹਰ ਇੱਕ ਕਲੈਕਸ਼ਨ ਵਿੱਚ ਕਿਸੇ ਵੇਲੇ ਬਹੁਤ ਜ਼ਿਆਦਾ ਰੰਗ ਅਵੇਲੇਬਲ ਹੁੰਦੇ ਨੇ। ਇਸ ਲਈ ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਜਿਹੜਾ ਹੈ ਗਰੁੱਪ ਵਿੱਚ ਐਡ ਕਰ ਲਵਾਂਗੀ ਡੇਲੀ ਅਪਡੇਟਸ ਦੇ ਲਈ। ਫਿਰ ਤੁਹਾਨੂੰ ਜਿਹੜੀਆਂ ਵੀ ਡੇਲੀ ਦੀਆਂ ਅਪਡੇਟਸ ਹੋਣਗੀਆਂ ਸੂਟਾਂ ਦੀਆਂ, ਉਹ ਪਹੁੰਚ ਜਾਇਆ ਕਰਨਗੀਆਂ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਹੁਣ ਇਸ ਵੇਲੇ ਸਕਰੀਨ 'ਤੇ ਚੱਲ ਰਹੀਆਂ ਨੇ, ਹਰ ਸਮਰ ਸੀਜ਼ਨ ਵਿੱਚ ਬਹੁਤ ਟਰੈਂਡ ਕਰਦੀਆਂ ਨੇ ਅਤੇ ਇਸ ਵਾਰੀ ਵੀ ਇਹ ਆਈਆਂ ਨੇ ਕਲੈਕਸ਼ਨਾਂ ਕੁਝ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। ਇਹਦੇ ਵਿੱਚ ਨਵੇਂ ਡਿਜ਼ਾਈਨ ਅਪਡੇਟ ਹੋਏ ਨੇ ਅਤੇ ਹਰ ਡਿਜ਼ਾਈਨ ਦੇ ਵਿੱਚ ਲਗਭਗ ਚਾਰ ਚਾਰ ਪੰਜ ਪੰਜ ਰੰਗ ਜਿਹੜੇ ਕਿ ਅਵੇਲੇਬਲ ਨੇ। ਇਹਨਾਂ ਸੂਟਾਂ ਵਿੱਚ ਕੁਛ ਇਸ ਤਰ੍ਹਾਂ ਦੀਆਂ ਕਲੈਕਸ਼ਨ ਆਉਂਦੀਆਂ ਨੇ ਕਿ ਬਾਟਮ 'ਤੇ ਵੀ ਵਰਕ ਆਉਂਦਾ ਅਤੇ ਕੁਛ ਨਾਲ ਬਾਟਮ ਜਿਹੜਾ ਪਲੇਨ ਆਉਂਦਾ, ਅਤੇ ਰੰਗ ਜਿਹੜੇ ਨੇ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਤਿਆਰ ਕੀਤੇ ਗਏ ਨੇ। ਕੁਛ ਸੂਟਾਂ ਨਾਲ ਘੇਰੇ 'ਤੇ ਵੀ ਡਿਜ਼ਾਈਨ ਜਿਹੜਾ ਲੈਸ ਦਾ ਵਰਕ ਹੁੰਦਾ ਅਤੇ ਗਲੇ 'ਤੇ ਵੀ ਹੁੰਦਾ। ਕੁਛ ਨਾਲ ਇਹ ਹੈ ਕਿ ਗਲਾ ਬਣਿਆ ਹੁੰਦਾ, ਪ੍ਰਿੰਟਡ ਹੁੰਦਾ, ਪਰ ਇਹ ਹੈ ਕਿ ਜਿਹੜੇ ਇਹ ਵਾਲੇ ਸੂਟ ਨੇ, ਇਹਨਾਂ ਸਾਰਿਆਂ ਦਾ ਫੈਬਰਿਕ ਬਹੁਤ ਜ਼ਿਆਦਾ ਸੋਫਟ ਹੁੰਦਾ, ਬਿਲਕੁਲ ਲਾਈਟ ਵੇਟ ਹੁੰਦਾ, ਕਿ ਸਮਰ ਵਿੱਚ ਅਸੀਂ ਬਿਲਕੁਲ ਲਾਈਟ ਵੇਟ ਫੈਬਰਿਕ ਪਹਿਨਣਾ ਪਸੰਦ ਕਰਦੇ ਹਾਂ ਗਰਮੀਆਂ ਦੇ ਸੀਜ਼ਨ ਦੇ ਵਿੱਚ, ਅਤੇ ਉਸੇ ਹੀ ਸੀਜ਼ਨ ਨੂੰ ਸਾਹਮਣੇ ਰੱਖ ਕੇ ਇਹ ਵਾਲੇ ਸੂਟ ਤਿਆਰ ਕੀਤੇ ਗਏ ਨੇ। ਇੱਕ ਤਾਂ ਰੇਟ ਬਹੁਤ ਅਫੋਰਡੇਬਲ ਹੈ, ਸਿਰਫ ਤੇ ਸਿਰਫ ਚਾਰ ਸੌ ਅੱਸੀ ਰੁਪਿਆਂ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਅੱਗੇ ਚੱਲ ਕੇ ਜਦੋਂ ਗਰਮੀ ਜ਼ਿਆਦਾ ਹੋ ਜਾਏਗੀ ਤਾਂ ਇਹਨਾਂ ਸੂਟਾਂ ਦੇ ਰੇਟ ਵੱਧ ਜਾਣਗੇ। ਫਿਲਹਾਲ ਇਹ ਸੂਟ ਆਏ ਨੇ ਸਿਰਫ ਤੇ ਸਿਰਫ ਚਾਰ ਸੌ ਅੱਸੀਆਂ ਦੇ ਵਿੱਚ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਇੱਥੇ ਅਪਡੇਟਸ ਕਰਦੀ ਉਹਨਾਂ ਦੇ ਬਾਰੇ ਕੁਛ ਵੀ ਜਾਣਨਾ ਚਾਹੁੰਦੇ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਸੂਟ ਬਾਈ ਕਰਨਾ ਜਾਂ ਇਹਨਾਂ ਦੇ ਵਿੱਚ ਜਿਹੜੇ ਵੀ ਹੋਰ ਡਿਜ਼ਾਈਨ ਜਾਂ ਪੈਟਰਨ ਹੈਗੇ ਨੇ ਉਹ ਵੇਖਣੇ ਆ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.